ਪ੍ਰਿੰਸੀਪਲ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਸਭ ਤੋਂ ਪਹਿਲਾਂ ਜੀ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ, ਤੇ ਆਪ ਜੀ ਤੋਂ ਅੱਜ ਦੁਸ਼ਹਿਰਾ ਹੈ ਜੀ, ਤੇ ਇਹਦੇ ਬਾਰੇ ਤੁਹਾਡੇ ਕੀਮਤੀ ਵਿਚਾਰ ਅ, ਹਾਸਲ ਕਰਨਾ ਚਾਹੁੰਦੇ ਹਾਂ।
ਵੀਰ ਜੀ, ਪਹਿਲਾਂ ਤਾਂ ਮੈਂ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅ, ਔਰ ਮੈਂ ਤੁਹਾਡੇ ਕਲਮ ਨਿਰਪੱਖ ਚੈਨਲ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮਾਲਵਾ ਕਾਲਜ ਦੀ ਆਵਾਜ਼ ਬਣ ਕੇ ਸਮਾਜ ਦੇ ਵਿੱਚ ਸਾਨੂੰ ਰਿਪਰੈਜ਼ੈਂਟ ਕਰ ਰਹੇ ਹੋ।
ਧੰਨਵਾਦ।
ਅ, ਅੱਜ ਦੁਸ਼ਹਿਰੇ ਦੇ ਅ, ਉਪਲਕਸ਼ ਦੇ ਵਿੱਚ ਜਿਹੜਾ ਇੱਕ ਮੈਂ ਗੱਲ ਬਹੁਤ ਜ਼ਰੂਰੀ ਸ਼ੇਅਰ ਕਰਨੀ ਚਾਹੁੰਦਾ ਵਾਂ ਆਪਣੇ ਸਰੋਤਿਆਂ ਦੇ ਨਾਲ, ਸਮਾਜ ਦੇ ਨਾਲ, ਮੇਰੇ ਵਿਦਿਆਰਥੀ ਨੇ, ਮੇਰੇ ਅਧਿਆਪਕ ਵਰਗ ਹੈ ਔਰ ਪੂਰੇ ਪੰਜਾਬ ਦੇ, ਰਾਦਰ ਮੈਂ ਕਹਾਂਗਾ ਕਿ ਪੂਰੇ ਦੁਨੀਆ ਵਿੱਚ ਜਿਹੜੇ ਜਿਹੜੇ ਬੰਦਿਆਂ ਤੱਕ ਮੇਰੀ ਆਵਾਜ਼ ਪਹੁੰਚੇਗੀ, ਮੈਂ ਉਹਨਾਂ ਤੱਕ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ ਅ, ਕਿ ਅਸੀਂ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਅਸੀਂ ਉਹਨੂੰ ਹਰ ਸਾਲ ਬੜੇ ਅ, ਹਰਸ਼ੋੱਲਾਸ ਨਾਲ, ਬੜੀ ਖੁਸ਼ੀ ਨਾਲ ਮਨਾਉਂਦੇ ਹਾਂ। ਪੰਜਾਬ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ ਹੈ ਲੋਕੀ ਤਿਉਹਾਰ ਮਨਾਉਂਦੇ ਆ। ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਬਣਾਉਂਦੇ ਆ, ਉਹਨਾਂ ਨੂੰ ਸਾੜਦੇ ਨੇ ਔਰ ਕਿਤੇ ਨਾ ਕਿਤੇ ਅ, ਬੁਰਾਈ ਦੇ ਉੱਤੇ ਜਿਹੜੀ ਚੰਗਿਆਈ ਹੈ, ਉਹਦੀ ਜਿੱਤ ਨੂੰ ਇਹ ਤਿਉਹਾਰ ਦਿਖਾਉਂਦਾ ਹੈਗਾ। ਪਰ ਮੈਂ ਵੀ ਇੰਨੇ ਸਾਲਾਂ ਤੋਂ ਇਹ ਦੇਖ।